ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਸਾਥੀਓ, ਇਹ ਘਟਨਾ ਜਿਹੜੀ ਹਿਮਾਚਲ ਪ੍ਰਦੇਸ਼ ਦੇ ਜਿਹੜਾ ਜ਼ਿਲ੍ਹਾ ਊਨਾ ਅਤੇ ਥਾਣਾ ਹਰੋਲੀ ਦੇ ਵਿੱਚ ਜਿਹੜੀ ਵਾਪਰੀ ਹੈ, ਜਿਸ ਵਿੱਚ ਜਿਹੜਾ ਸਾਡੇ ਦੇ ਲੋਕੀ, ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕ ਸੀਗੇ, ਜੋ ਕਿ ਧਰਮਪੁਰ ਵਿੱਚ ਰਹਿੰਦੇ ਆ, ਉਹਨਾਂ ਨੇ ਇੱਕ ਵੀਡੀਓ ਜਿਹੜੀ ਆਡੀਓ ਅਤੇ ਆਡੀਓ ਵੀ ਵਾਇਰਲ ਹੋਈ, ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਜਾਤੀ ਸੂਚਕ ਸ਼ਬਦ ਬੋਲੇ ਗਏ ਅਤੇ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜੇ ਬੜੇ ਮੰਦਭਾਗੇ ਸ਼ਬਦ ਜਿਹੜੇ ਬੋਲੇ ਗਏ ਅਤੇ ਉੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਗੰਭੀਰਤਾ ਨਾਲ ਮਸਲਾ ਨਹੀਂ ਲੈਂਦੇ ਹੋਏ, ਜਦੋਂ ਸਮਾਂ ਪੈਣ ਤੇ ਤੁਹਾਨੂੰ ਪਤਾ ਹੀ ਆ ਵੀ ਉਲਟਾ ਜਿਹੜਾ ਆ ਉਹਨਾਂ ਲੋਕਾਂ ਨੇ ਸਾਡੇ ਭਾਈਚਾਰੇ ਦੇ ਉੱਪਰ, ਅਮਿਤ ਵਾਲਮੀਕੀ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਾਇਆ, ਉਹ ਨਜਾਇਜ਼ ਦਰਜ ਕਰਾਇਆ। ਕਿਉਂਕਿ ਜਦੋਂ ਉਸ ਆਦਮੀ ਨੂੰ ਜਿਹਨੇ ਨੇ ਸਾਨੂੰ ਆਡੀਓ ਵਾਇਰਲ ਕੀਤੀ, ਵੀਡੀਓ, ਅਤੇ ਉਸ ਸਾਥੀ ਨੂੰ ਥਾਣੇ ਵਿੱਚ ਜਦੋਂ ਉਹ ਲੈ ਕੇ ਗਏ, ਉਸ ਸਮੇਂ ਵੀਡੀਓ ਵੀ ਬਣੀ ਗਈ ਸੀ ਅਤੇ ਕੋਈ ਵੀ ਮਾਰ ਕੁੱਟ ਜਿਹੜੀ ਉਹਨਾਂ ਨਹੀਂ ਕੀਤੀ ਗਈ, ਨਾ ਕੋਈ ਕਿਡਨੈਪ ਕੀਤਾ ਗਿਆ। ਪਰ ਜਾਣਬੁੱਝ ਕੇ ਉੱਥੇ ਦੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਜਿਹੜਾ ਸਾਡੇ ਸਾਥੀਆਂ ਦੇ ਪਰਚਾ ਦਰਜ ਕੀਤਾ। ਉਹ ਪਰਚਾ ਜਿਹੜਾ ਤੁਰੰਤ ਰੱਦ ਕਰਾਉਣ ਵਾਸਤੇ 26 ਸਤੰਬਰ ਨੂੰ ਦਿਨ ਵੀਰਵਾਰ ਨੂੰ ਜਿਹੜਾ ਆ 12 ਵਜੇ ਆਪਾਂ ਹਿਮਾਚਲ ਪ੍ਰਦੇਸ਼ ਜਿਹੜਾ ਸਾਰੇ ਸਾਥੀਆਂ ਨੇ ਪਹੁੰਚਣਾ, ਤਾਂ ਜੋ ਉੱਥੇ ਦੇ ਡੀਜੀਪੀ ਅਤੇ ਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਵੀ ਦੇਣਾ ਅਤੇ ਉੱਥੇ ਦੇ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਵੀ ਆਪਣਾ ਸਮੁੱਚਾ ਪੰਜਾਬ ਜਿਹੜਾ ਆ ਇਹਨਾਂ ਦੇ ਨਾਲ ਆ। ਜੇਕਰ ਤੁਰੰਤ ਜਿਹੜਾ ਹਿਮਾਚਲ ਪ੍ਰਦੇਸ਼ ਨੇ ਜਿਹੜਾ ਪਰਚਾ ਅਮਿਤ ਵਾਲਮੀਕੀ ਅਤੇ ਉਹਨਾਂ ਦੇ ਸਾਥੀਆਂ ਦੇ ਕੀਤਾ ਜੇ ਰੱਦ ਨਾ ਕੀਤਾ ਗਿਆ, ਤੇ ਅਸੀਂ ਜਿਹੜਾ ਜਲੰਧਰ ਵਿੱਚ ਵੱਡੀ ਮੀਟਿੰਗ ਜਿਹੜੀ ਆ ਪੂਰੇ ਪੰਜਾਬ ਜਥੇਬੰਦੀਆਂ ਕਿਸਾਨ ਸਮਾਜ ਦੀ ਮੀਟਿੰਗ ਕਰਕੇ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਜਲਦੀ ਹੀ ਜਿਹੜੀ ਉਸ ਵੀਰਵਾਰ ਤੋਂ ਬਾਅਦ ਜਿਹੜੀ ਜਲਦੀ ਤੁਰੰਤ ਜਿਹੜੀ ਮੀਟਿੰਗ ਆ ਉਹ ਬੁਲਾ ਕੇ ਵੱਡੇ ਪੱਧਰ ਤੇ ਪੰਜਾਬ ਬੰਦ ਦੀ ਕਾਲ ਦੇਵਾਂਗੇ। ਸੋ ਅਸੀਂ ਚਾਹੁੰਦੇ ਹਾਂ ਵੀ ਉੱਥੇ ਦੀ ਜਿਹੜੀ ਹਿਮਾਚਲ ਪ੍ਰਦੇਸ਼ ਦੀ ਪੁਲਿਸ ਆ, ਉਹ ਸਾਡੇ ਸਾਥੀ ਨੇ ਪਰਚਾ ਦਰਜ ਕੀਤਾ, ਉਹਨੂੰ ਰੱਦ ਕੀਤਾ ਜਾਵੇ ਅਤੇ ਜਿਹੜੇ ਬੰਦੇ ਨੇ ਅਪਸ਼ਬਦ ਬੋਲਿਆ ਉਹਨੂੰ ਤੁਰੰਤ ਜਿਹੜਾ ਸਲਾਖਾਂ ਦੇ ਪਿੱਛੇ ਛੱਡ ਦੇ ਗ੍ਰਿਫਤਾਰ ਕੀਤਾ ਜਾਵੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਵੀਰਵਾਰ ਨੂੰ ਸਾਰੇ ਸਾਥੀਆਂ ਨੇ 12 ਵਜੇ ਹਿਮਾਚਲ ਪ੍ਰਦੇਸ਼ ਜਿਹੜਾ ਉਹ ਪਹੁੰਚਣਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।